ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਕੀ ਹਾਲ ਚਾਲ? ਆਪਣਾ ਇਹ ਕਿਸਾਨੀ ਨਾਲ ਸੰਬੰਧਿਤ ਪੇਜ ਆ, ਇਹਦੇ ਉੱਤੇ ਕਿਸਾਨੀ ਨਾਲ ਸੰਬੰਧਿਤ ਹੀ ਸਾਰੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਜੋ ਤੂੜੀ ਦਾ ਰੇਟ ਚੱਲਦਾ ਗਾ। ਜਿਹੜੀ ਘਰਾਂ 'ਚ ਤੂੜੀ ਆ ਹਾਲੇ ਉਹ ਨਾ ਵੇਚਿਓ, ਕਿਉਂਕਿ ਸਿਆਲਾਂ ਤੱਕ ਵਧਣ ਦੇ ਪੂਰੇ ਚਾਂਸ ਨੇ। ਇਸ ਟਾਈਮ ਆਪਾਂ ਝੋਨਾ ਲਾ ਕੇ ਜਿਹੜੀ ਆਪਣੇ ਖੇਤਾਂ ਦੇ ਵਿੱਚ ਧੜਾਂ ਜਾਂ ਕੁੱਪ ਪਏ ਨੇ, ਆਪਾਂ ਗੱਲ ਕਰਦੇ ਹਾਂ ਉਹਦੀ ਅੱਜ, ਕਿਉਂਕਿ ਇਸ ਟਾਈਮ ਪਹਿਲਾਂ 200 'ਤੇ ਰੇਟ ਖੜ੍ਹਾ ਰਿਹਾ, ਫਿਰ 210 15 ਹੁੰਦਾ ਹੋਇਆ ਹੁਣ 235 ਰੁਪਏ ਰੇਟ ਹੋ ਗਿਆ ਜੀ ਤੂੜੀ ਦਾ। ਬਹੁਤ ਵੱਡੀ ਅਪਡੇਟ ਆ, ਕਿਉਂਕਿ ਇੱਕੋ ਲਖਤ ਉਛਾਲ ਆਇਆ ਤੂੜੀ ਦੇ ਵਿੱਚ ਜਿਹੜੀ 200 'ਤੇ ਖੜ੍ਹੀ ਸੀ, ਅਤੇ ਉਹਦੇ ਵਿੱਚ ਵੱਡੀ ਅਪਡੇਟ ਇਹ ਆਈ ਆ ਕਿ 235 ਰੁਪਏ ਰੇਟ ਹੋ ਚੁੱਕੇ। ਜਿਹੜੇ ਕਿਸਾਨ ਭਰਾਵਾਂ ਨੇ ਆਪਣੇ ਖੇਤਾਂ ਦੇ ਵਿੱਚ ਤੂੜੀ ਪਈ ਆ, ਕਿਉਂਕਿ ਬਾਰਿਸ਼ਾਂ ਦਾ ਟਾਈਮ ਆ ਗਿਆ, ਬਾਰਿਸ਼ਾਂ ਦੇ ਟਾਈਮ ਦੇ ਵਿੱਚ ਆਪਣੀ ਨਾ ਬਾਹਲਾ ਅੱਧੀ ਪੌਣੀ ਟਰਾਲੀ ਤਾਂ ਖਰਾਬ ਹੀ ਹੋ ਜਾਣੀ ਹੈ, ਕਿਉਂਕਿ ਜਦੋਂ ਮੀਂਹ ਪੈ ਗਿਆ ਉੱਪਰਲੀ ਤੂੜੀ ਜਿਹੜੀ ਉੱਪਰਲੀ ਤਹਿ ਆ ਉਹ ਸਤ੍ਹਾ ਉਹ ਖਰਾਬ ਹੀ ਹੋ ਜਾਣੀ ਆ। ਫਿਰ ਦੂਜਾ ਨੰਬਰ, ਹੁਣ ਝੋਨਾ ਲਾਉਣ ਦਾ ਹਾਲੇ ਆਪਣੇ ਕੋਲ ਟਾਈਮ ਹੈਗਾ ਗਾ, ਕਿਉਂਕਿ ਬਹੁਤ ਤਰ੍ਹਾਂ ਦੇ ਹਾਲੇ ਬੀਜ ਚੱਲਦੇ ਨੇ ਜਿਨ੍ਹਾਂ ਦੀ ਲਵਾਈ ਚੱਲੀ ਜਾਂਦੀ ਆ। ਤੁਸੀਂ ਕੋਈ ਵੀ ਉੱਥੇ ਬੀਜ ਹੋਰ ਲਾ ਸਕਦੇ ਹੋ, ਕਿਉਂਕਿ ਨਾਲ ਤਾਂ ਆਪਾਂ ਤੂੜੀ ਰੱਖ ਲਈ, ਤੂੜੀ ਦਾ ਭਾਅ ਵੱਧ ਗਿਆ ਉਹ ਵੇਚ ਲਈ, ਅਤੇ ਨਾਲ ਹੀ ਆਪਾਂ ਜਿਹੜੀ ਝੋਨੇ ਦੀ ਪੈਦਾਵਾਰ ਸੀ ਉਹ ਕਰ ਲਈ। ਅਤੇ ਇਹੀ ਕਿਸਾਨ ਵੀਰਾਂ ਨੂੰ ਮੈਂ ਅੱਜ ਦੀ ਵੱਡੀ ਅਪਡੇਟ ਦਿੰਦਾ ਕਿ ਤੂੜੀ ਦਾ ਰੇਟ 235 ਰੁਪਏ ਪ੍ਰਤੀ ਕੁਆਂਟਲ ਪੰਜਾਬ ਦੇ ਵਿੱਚ ਚੱਲ ਰਿਹਾ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸੇ ਇਲਾਕੇ ਦੇ ਵਿੱਚ ਕੋਈ ਵੱਧ ਘੱਟ ਆ ਅਤੇ ਕਿਹੜੇ ਕਿਹੜੇ ਇਲਾਕਿਆਂ 'ਚ ਕਿੰਨਾ ਰੇਟ ਚੱਲਦਾ। ਅਤੇ ਆਪਾਂ ਆਪਣੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ। ਬਰਨਾਲੇ ਜ਼ਿਲ੍ਹੇ ਦੇ ਵਿੱਚ 235 ਰੁਪਈਆ ਬਹੁਤ ਵੱਡੀ ਛਾਲ ਮਾਰੀ ਆ ਕੇਰਾਂ ਤੂੜੀ ਨੇ। ਅਤੇ ਅੱਗੇ ਜਾ ਕੇ ਜਿਹੜੀਆਂ ਆਪਣੇ ਘਰਾਂ 'ਚ ਤੂੜੀਆਂ ਪਈਆਂ ਨੇ ਉਹਦੇ ਵਿੱਚ ਅੱਗੇ ਹੋਰ ਵਾਧਾ ਹੋਣਾ, ਕਿਉਂਕਿ ਸਰਦੀਆਂ ਆਉਣ 'ਚ ਟਾਈਮ ਆ ਅਤੇ ਹਰਾ ਪੱਠਾ ਵੀ ਇਸ ਟਾਈਮ ਹਾਲੇ ਹੈਗਾ ਗਾ, ਅਤੇ ਹੁਣ ਅਚਾਰ ਵੀ ਪੈ ਗਿਆ, ਅਚਾਰ ਕਰਕੇ ਕੋਈ ਅਸਰ ਪਊ ਨਾ ਪਊਗਾ ਉਹਦੇ ਸੰਬੰਧ 'ਚ ਆਪਾਂ ਅੱਗੇ ਵੀਡੀਓ ਪਾਵਾਂਗੇ। ਪਰ ਜੋ ਇਸ ਟਾਈਮ ਰੇਟ ਚੱਲਿਆ 235 ਰੁਪਈਆ, ਜਿਹੜੇ ਕਿਸਾਨ ਭਰਾਵਾਂ ਨੇ ਵੇਚਣੀ ਆ ਖੇਤਾਂ 'ਚ ਪਈ ਤੂੜੀ ਉਹ ਵੇਚ ਸਕਦੇ ਨੇ। ਧੰਨਵਾਦ।